ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਹੁਣ ਜੋ ਨਾ ਕਰ ਦਿੱਤੀ ਹੈ, ਕਿਉਂਕਿ ਦੇਖੋ ਅਕਾਲੀ ਦਲ ਨੂੰ ਜਾਂ ਖੇਤਰੀ ਪਾਰਟੀ ਨੂੰ ਪ੍ਰੇਮ ਕਰਨ ਵਾਲਿਆਂ ਦਾ, ਪਿਆਰ ਕਰਨ ਵਾਲਿਆਂ ਦਾ ਕੋਈ ਇੱਥੇ ਇਹ ਨਹੀਂ ਹੈਗਾ ਕਿ ਕੋਈ ਕਾਲ ਪੈ ਗਿਆ। ਬਹੁਤ ਸਾਰੇ ਲੋਕ ਚਾਹੁੰਦੇ ਆ ਕਿ ਸਾਡੀ ਕੋਈ ਖੇਤਰੀ ਪਾਰਟੀ ਮਜ਼ਬੂਤ ਹੋਵੇ, ਤੇ ਇਹ ਵੀ ਅਕਾਲੀ ਦਲ ਹੀ ਆ ਇੱਕ ਤਰ੍ਹਾਂ ਨਾਲ ਕਹਿ ਲਓ, ਜਿਹੜੀ ਭਰਤੀ ਕਮੇਟੀ ਅਕਾਲੀ ਆ ਸਾਰੇ। ਤਾਂ ਇੱਧਰ ਕੁਝ ਜਿਹੜੇ ਕਹਿ ਲਓ ਕਿ ਪੰਥਕ ਰਾਜਨੀਤੀ ਨੂੰ ਪ੍ਰੇਮ ਕਰਨ ਵਾਲੇ ਆ, ਪੰਥਕ ਰਾਜਨੀਤੀ 'ਚ ਜਾਂ ਖੇਤਰੀ ਪਾਰਟੀ 'ਚ ਦਿਲਚਸਪੀ ਰੱਖਣ ਵਾਲੇ ਆ, ਉਹਨਾਂ ਦਾ ਧਿਆਨ ਸੀਗਾ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਜੋ ਪੋਸਟ ਪਾਇਆ ਤੇ ਉਹਦੇ ਤੋਂ ਕਈ ਪ੍ਰਕਾਰ ਦੀਆਂ ਚਰਚਾਵਾਂ ਤੇ ਕਈ ਪ੍ਰਕਾਰ ਦੀਆਂ ਗੱਲਾਂ ਚੱਲ ਪਈਆਂ ਨੇ। ਗਿਆਨੀ ਹਰਪ੍ਰੀਤ ਸਿੰਘ ਨੂੰ ਜਿੰਨਾ ਕੁ ਮੈਂ ਜਾਣਦਾ ਹਾਂ, ਇਹਨਾਂ ਦਾ ਗੁੱਸਾ ਵੀ ਕਾਫੀ ਜ਼ਿਆਦਾ ਹੈ। ਤੁਸੀਂ ਦੇਖਿਆ ਹੋਣਾ ਵਿਰਸਾ ਸਿੰਘ ਵਲਟੋਹਾ ਵਾਲੇ ਪ੍ਰਕਰਨ 'ਚ ਉਹ ਜਗਜ਼ਾਹਿਰ ਹੋ ਗਿਆ। ਦੂਜੀ ਚੀਜ਼ ਹੈ ਕਿ ਇਹਨਾਂ ਨੇ ਜਿਸ ਤਰ੍ਹਾਂ ਨਾਖੁਸ਼ੀ ਜ਼ਾਹਰ ਕੀਤੀ ਹੈ, ਪਰ ਅੱਜ ਵੀ ਨਾਖੁਸ਼ੀ ਜ਼ਾਹਰ ਦਾ ਮਤਲਬ ਇਹ ਹੈ ਕਿ ਇਹਨਾਂ ਨੇ ਆਪਣੇ ਆਪ ਨੂੰ ਰੇਸ ਦੇ ਵਿੱਚ ਵੇਖ ਕੇ ਕਿ ਇੱਕ ਪਾਸੇ ਬੀਬੀ Satwant Kaur ਤੇ ਦੂਜੇ ਪਾਸੇ ਇਹ ਕਿ ਮੈਂ ਬਈ ਪਾਸੇ ਹਾਂ, ਮਤਲਬ ਕਿ ਉਸ ਦੌੜ ਨੂੰ ਇਹਨਾਂ ਨੇ ਨਾਖੁਸ਼ੀ ਦੇ ਨਾਲ ਰੱਦ ਕਰ ਦਿੱਤਾ। ਹੁਣ ਦੂਜੇ ਪਾਸੇ ਜੇ ਆਪਾਂ ਵੇਖੀਏ ਤੇ ਚਰਚਾਵਾਂ ਅੱਜ ਵੀ ਨੇ, ਅੱਜ ਵੀ ਕੁਝ ਅਖਬਾਰਾਂ ਨੇ ਦਾਅਵਾ ਕੀਤਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੀ ਕਹਿ ਲਓ ਕਿ ਪ੍ਰਾਇਓਰਟੀ ਹੈ। ਜੇ ਉਹਨਾਂ ਦਾ ਨਾਮ ਆਪਾਂ ਦੇਖੀਏ ਕਿ ਇਸ ਨੂੰ ਹੀ ਤਰਜੀਹੀ ਮੰਨਿਆ ਜਾ ਰਿਹਾ, ਪਰ ਜੋ ਉਹਨਾਂ ਦਾ ਪੋਸਟ ਆਇਆ, ਚਾਹੇ ਉਹ ਕਹਿ ਲਓ ਕਿ ਗੁੱਸੇ ਚੋਂ ਨਿਕਲਿਆ, ਤਾਂ ਉਹਦੇ ਤੇ ਜੇ ਆਪਾਂ ਇੱਕ ਉੱਡਵੀਂ ਝਾਤ ਮਾਰੀਏ ਤਾਂ ਫਿਰ ਇਹਦਾ ਮਤਲਬ ਇਹ ਆ ਕਿ ਅਕਾਲੀ ਦਲ ਦੇ ਵਿੱਚੋਂ, ਖਾਸ ਤੌਰ ਤੇ ਬਾਦਲ ਧੜੇ ਦੇ ਵਿੱਚੋਂ ਹੀ ਜਿਹੜੇ ਇਹ ਜਥੇਬੰਦਕ ਢਾਂਚੇ ਨੂੰ ਇੱਕ ਨਵਾਂ ਰੂਪ ਦੇਣ ਦੇ ਵਿੱਚ ਰੁੱਝੇ ਹੋਏ ਨੇ, ਬਹੁਤ ਸੀਨੀਅਰ ਲੀਡਰ ਨੇ, ਉਹਦੇ ਵਿੱਚ ਮੁਅੱਜ਼ਜ਼ ਬੰਦੇ ਵੀ ਨੇ, ਤਾਂ ਕਿਤੇ ਨਾ ਕਿਤੇ ਲੱਗਦਾ ਹੈ ਕਿ ਇੱਧਰ ਵੀ ਲੌਬਿੰਗ ਸ਼ੋਬਿੰਗ ਚੱਲ ਰਹੀ ਹੋਏਗੀ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਕੁਝ ਲੱਗਿਆ ਹੋਏਗਾ ਕਿ ਬਈ ਮੈਂ ਜੇ ਇਸ ਕਤਾਰ ਚ ਆਉਣਾ ਤਾਂ ਫਿਰ ਮੈਂ ਜੋ ਚਾਹ ਕੇ ਇਸ ਤਰ੍ਹਾਂ ਇਹ ਸਫ਼ਰ ਤੈਅ ਕੀਤਾ ਤੇ ਉਹ ਜੇ ਚਾਹਨਾ ਹੀ ਨਾ ਪੂਰੀ ਹੋਈ ਤੇ ਬਈ ਹਾਲਤ ਆ। ਫਿਰ ਦੂਜੇ ਪਾਸੇ ਵੀ ਸੁਣਨ ਨੂੰ ਮਿਲ ਰਿਹਾ ਕਿ ਮਤਲਬ ਇੱਕ ਐਸਾ ਵੀ ਸ਼ਾਇਦ ਨਿਯਮ ਬਣ ਜਾਏਗਾ ਕਿ ਚੋਣ ਨਹੀਂ ਲੜ ਸਕਦਾ ਕੋਈ ਪ੍ਰਧਾਨ ਵਗੈਰਾ। ਐਸਾ ਹਾਲਾਂਕਿ ਮੈਨੂੰ ਸੰਵਿਧਾਨ ਦੀ ਕੋਈ ਕਾਪੀ ਪ੍ਰਾਪਤ ਨਹੀਂ ਹੋਈ, ਚਰਚਾਵਾਂ ਚੱਲ ਰਹੀਆਂ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪ੍ਰਧਾਨ ਬਣਾ ਕੇ ਸ਼ਾਇਦ ਕਿਸੇ ਨੂੰ ਲੱਗਦਾ ਕਿ ਇਹਨਾਂ ਨੂੰ ਪਾਸੇ ਕਰੋ, ਆਪੇ ਪ੍ਰਧਾਨ ਰਹਿਣਗੇ, ਜਾਂ ਕੁਝ ਹੋਰ ਚਰਚਾਵਾਂ ਵੀ ਨੇ। ਮੈਂ ਉਧਰ ਨਹੀਂ ਜਾਵਾਂਗਾ ਕਿਉਂਕਿ ਉਧਰ ਵੀ ਮਹਾਰਥੀ ਬਹੁਤ ਵੱਡੇ ਵੱਡੇ ਖੇਡ ਰਹੇ ਆ। ਤਾਂ ਉੱਥੇ ਵੀ ਕਿਤੇ ਇਹ ਤੇ ਨਹੀਂ ਹੈ ਕਿ ਜਿਵੇਂ ਆਪਾਂ ਦੇਖਦੇ ਹਾਂ ਇੰਟਰਨਲ ਪੋਲਿਟਿਕਸ ਚੱਲ ਪੈਂਦੀ ਹੈ, ਅੰਦਰੂਨੀ ਰਾਜਨੀਤੀ ਚੱਲ ਪੈਂਦੀ ਹੈ।
ਤਾਂ ਮੈਂ ਇਸ ਪੋਸਟ ਦੇ ਸੰਦਰਭ 'ਚ ਫਿਲਹਾਲ ਇੰਨਾ ਹੀ ਕਹੂੰਗਾ, ਇਹ ਸਿਰਫ ਕਿਆਫ ਹੈ ਜਾਂ ਚਰਚਾਵਾਂ ਜੋ ਚੱਲ ਰਹੀਆਂ ਨੇ, ਪੁਸ਼ਟੀ ਇਹਦੀ ਕੋਈ ਨਹੀਂ ਹੈ ਫਿਲਹਾਲ। ਦੇਖਦੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਰਾਜ਼ੀ ਹੋ ਜਾਂਦੇ ਨੇ ਇਹ ਅਹੁਦਾ ਸੰਭਾਲਣ ਵਾਸਤੇ, ਕਿ ਫਿਰ ਬੀਬੀ ਸਤਵੰਤ ਕੌਰ ਜੀ ਜਿਹੜੇ ਆ ਕਿ ਉਹ ਧਾਰਮਿਕ ਪੱਖ ਧਾਰਮਿਕ ਪੱਖ ਤੋਂ ਇਸ ਤਨਜ਼ੀਮ 'ਚ ਹਿੱਸੇਦਾਰੀ ਕਰਨਗੇ, ਉਹਨਾਂ ਦਾ ਕੀ ਫਿਊਚਰ ਹੋਏਗਾ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਕਿਆਸ ਆਰਾਈਆਂ ਕਿ ਕੀ ਅਯਾਲੀ ਸਾਹਿਬ ਮੁੱਖ ਮੰਤਰੀ ਦੇ ਦਾਅਵੇਦਾਰ ਹੋ ਸਕਦੇ ਜਾਂ ਮੇਨ ਪੋਲਿਟਿਕਸ ਦੇ ਲੀਡਰ ਜਾਂ ਝੰਡਾ ਬਰਦਾਰ ਹੋ ਸਕਦੇ। ਸੋ ਇਹ ਤਮਾਮ ਕਿਆਫੇ ਨੇ, ਦੇਖਦੇ ਹਾਂ, let's see ਕੀ ਹੁੰਦਾ। ਕਾਫੀ ਰੌਚਕ ਇਹ ਵੀ ਗੱਲਬਾਤ ਹੈ।